Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ ਸ਼ਹਿਰ raikot ਦੀ ਆ। ਵੀਰ ਕੋਲ ਅੱਗੇ ਵੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਤੇ ਅੱਜ ਦੀ ਵੀਡੀਓ ਆ ਜਿਹੜੇ ਪਹਿਲੇ ਨੰਬਰ ਤੇ ਖੜੀ ਆ ਮੱਝ, ਤੁਸੀਂ ਥਣ ਵਗੈਰਾ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਥਣ ਲੱਗਿਆ ਗਾ। ਵੀਰ ਦੇ ਦੱਸਣ ਮੁਤਾਬਕ 10 ਕਿਲੋ ਦੁੱਧ ਆ ਤੇ 3 ਮਹੀਨੇ ਦੀ ਸੂਈ ਵੀ ਆ। ਐਨ ਪਿਓਰ ਮੋਹਰਾ ਗਾ। ਤੁਸੀਂ ਸਿੰਗ ਦੇਖ ਲਓ, ਐਨ ਸਿੰਗਾਂ ਦੀ ਬਣਤਰ, ਐਨ ਕੱਲਾ ਕੱਲੇ ਮੁੜੇ ਵੇ ਸਿੰਗ ਆ ਤੇ 3 ਮਹੀਨੇ ਦੀ ਸੂਈ ਵੀ, 10 ਕਿਲੋ ਦੁੱਧ ਆ ਤੇ ਪਿੱਛੇ ਆ ਕੱਟੀ ਆ, ਕੱਟੀ ਵੀ ਪੂਰੀ ਵਧੀਆ ਗਾ ਤੇ 10 ਕਿਲੋ ਦੁੱਧ ਆ। ਤੇ ਆਪਦੀ ਵੀਰ ਕਹਿੰਦਾ ਚਾਹੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਇਹ ਵਹਿੜ ਆ, 2 ਦਿਨਾਂ ਦੀ ਸੂਈ ਆ, 13 ਕਿਲੋ ਬੌਲਾ ਗਾ ਇਹਦੇ ਥੱਲੇ। ਇਹਦਾ ਥਣ ਦੇਖ ਲਓ ਵੀਰ, ਕੱਲਾ ਕੱਲਾ ਵਧੀਆ ਲੇਵੇ ਦੀ ਆ, ਕੱਲਾ ਕੱਲਾ ਥਣ ਪਿਆ ਗਾ, ਸਿੰਗਾਂ ਵਾਲੀ ਵਹਿੜ ਆ ਇਹ। ਸੀਲ ਪੂਰੀ ਐਨ ਪੱਖੋਂ, ਵੀਰ ਕਹਿੰਦਾ ਸੀਲ ਆ ਪੂਰੀ ਹਰ ਪੱਖੋਂ, ਕੋਈ ਇਦਾਂ ਦਾ ਹੈ ਨਹੀਂਗਾ ਵੀ ਮਾਰੂਗਾ ਜਾਂ ਕੁਛ ਵੀ, ਵਧੀਆ ਗਾ ਸੀਲ ਆ। ਤੇ ਆ 3 ਨੰਬਰ ਤੇ ਜਿਹੜੀ ਮੱਝ ਖੜੀ ਆ, ਇਹ ਹਜੇ ਕੱਚੀ ਆ, ਦਿਨ ਲੈਂਦੀ ਆ। ਥਣ ਦੇਖ ਲਓ, ਕੱਲਾ ਕੱਲਾ ਮੁੱਠੀ ਵਾਲਾ ਥਣ ਆ ਤੇ ਸਿੰਗਾਂ ਦੀ ਬਣਤਰ ਇਹਦੀ ਵੀ ਦਿਖਾ ਦਿੰਦੇ ਆ, ਐਨ ਪੂਰੇ ਕੁੰਡੇ ਸਿੰਗ ਆ, ਆ ਦੇਖ ਸਕਦੇ ਹੋ ਤੁਸੀਂ। ਤੇ ਹਜੇ ਕੱਚੀ ਆ, ਕੁਛ ਦਿਨ ਲੈ ਜੂਗੀ। ਤੇ ਵੀਰ ਕੋਲ ਅੱਗੇ ਵੀ ਨਗ ਆਉਂਦੇ ਰਹਿੰਦੇ ਆ। ਐਡਰੈਸ ਹੈਗਾ ਵੀਰ ਦਾ ਸ਼ਹਿਰ raikot ਖਾਸ, ਜਦੋਂ ਕੁਤਬਾ ਗੇਟ ਤੋਂ ਆਪਾਂ ਸ਼ਿਵਾਜਪੁਰੇ ਨੂੰ ਜਾਂਦੇ ਆ, ਸੱਜੇ ਪਾਸੇ ਦਿਓਲ ਡੇਅਰੀ ਫਾਰਮ ਆ, ਜਗਦੀਪ ਆ ਵੀਰੇ ਦਾ ਨਾਂ। ਤੁਸੀਂ ਵੀਰ ਨਾਲ ਕੰਟੈਕਟ ਕਰ ਲਿਓ। ਆ ਵੀਰ ਦੇ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, 81958 87402, 81958 87402। ਵੀਰ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਇਹ ਨਹੀਂ ਤਾਂ ਹੋਰ ਵੀ ਆ ਜਾਣਗੇ। ਜਿਸ ਕਿਸ ਟਾਈਮ ਮਰਜ਼ੀ ਵੀਰ ਨਾਲ ਕੰਟੈਕਟ ਕਰ ਲਓ, ਆਪਣੀ ਤਸੱਲੀ ਤੇ ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਕੇ ਪਸ਼ੂ ਲਿਜਾ ਸਕਦੇ ਹੋ, ਆਪਣੀ ਤਸੱਲੀ ਕਰ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਧੰਨਵਾਦ ਦੋਸਤੋ।